ਰੈਡੀ। ਸਦੀਆਂ ਤੋਂ ਸਾਡੇ ਦੇਸ਼ ਦੇ ਪੇਂਡੂ ਇਲਾਕਿਆਂ ਦੇ ਖਾਣ-ਪੀਣ ਦਾ ਸਭ ਤੋਂ ਅਹਿਮ ਹਿੱਸਾ ਦੁੱਧ, ਦਹੀਂ ਅਤੇ ਲੱਸੀ ਰਿਹਾ ਹੈ ਡੰਡੀ। ਪਰ ਇਹਨੀਂ ਦਿਨੀਂ ਜਿਸ ਤਰ੍ਹਾਂ ਦੀ ਅੱਗ ਵਰ੍ਹਾਉਂਦੀ ਗਰਮੀ ਪੈ ਰਹੀ ਹੈ, ਉਸ ਕਰਕੇ ਦਹੀਂ ਅਤੇ ਲੱਸੀ ਦੀ ਖਪਤ ਦੇ ਸਾਰੇ ਰਿਕਾਰਡ ਸ਼ਹਿਰਾਂ ਵਿੱਚ ਟੁੱਟ ਰਹੇ ਹਨ ਡੰਡੀ। ਇਸ ਤਰ੍ਹਾਂ ਹੋਵੇ ਵੀ ਕਿਉਂ ਨਾ? ਲੱਸੀ ਇਹਨਾਂ ਤਪਦੇ ਦਿਨਾਂ ਵਿੱਚ ਦਿਲ ਤੋਂ ਲੈ ਕੇ ਦਿਮਾਗ ਤੱਕ ਨੂੰ ਤ੍ਰਿਪਤ ਜੋ ਕਰ ਰਹੀ ਹੈ ਡੰਡੀ। ਉਂਝ ਤਾਂ ਹਮੇਸ਼ਾ ਤੋਂ ਦੇਸ਼ ਵਿੱਚ ਲੋਕ ਦੁੱਧ, ਦਹੀਂ ਅਤੇ ਲੱਸੀ ਦੇ ਸ਼ੌਕੀਨ ਰਹੇ ਹਨ, ਪਰ ਇੱਧਰ ਜੇਕਰ ਪੂਰੇ ਦੇਸ਼ ਵਿੱਚ ਬਹੁਤ ਤੇਜ਼ੀ ਨਾਲ ਲੱਸੀ ਦੀ ਮੰਗ ਬਹੁਤ ਵਧ ਗਈ ਹੈ ਤਾਂ ਇਸ ਦਾ ਕਾਰਨ ਤੇਜ਼ ਗਰਮੀ ਹੈ ਡੰਡੀ। ਲੱਸੀ ਸਵਾਦ ਹੋਣ ਕਰਕੇ ਅਤੇ ਸਿਹਤ ਸੰਬੰਧੀ ਹੋਣ ਵਾਲੇ ਫਾਇਦਿਆਂ ਕਰਕੇ ਅੱਜ ਸਾਰੇ ਦੁੱਧ ਉਤਪਾਦਕ ਕੰਪਨੀਆਂ ਪੈਕੇਟ ਬੰਦ ਵੱਖ-ਵੱਖ ਸਵਾਦ ਵਾਲੀ ਲੱਸੀ ਬਾਜ਼ਾਰ ਵਿੱਚ ਵੇਚ ਰਹੀਆਂ ਹਨ ਡੰਡੀ। ਇਹਨਾਂ ਨੂੰ ਖਰੀਦ ਕੇ ਪੀਣ ਵਾਲੇ ਗਾਹਕਾਂ ਦੀ ਗਿਣਤੀ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ ਡੰਡੀ। ਦਰਅਸਲ ਦਹੀਂ ਤੋਂ ਬਣਨ ਵਾਲੀ ਲੱਸੀ ਦੇ ਗੁਣ ਹੋਰ ਵਧ ਜਾਂਦੇ ਹਨ ਜਦੋਂ ਇਸ ਨੂੰ ਦਹੀਂ ਤੋਂ ਲੱਸੀ ਬਣਾ ਦਿੱਤਾ ਜਾਂਦਾ ਹੈ ਡੰਡੀ। ਲੱਸੀ ਵਿੱਚ ਮੌਜੂਦ ਲੈਕਟਿਵ ਨਾਮੀ ਜੀਵਾਣੂ ਅੰਤੜੀਆਂ ਵਿੱਚ ਸਰਗਰਮ ਹਾਨੀਕਾਰਕ ਕੀਟਾਣੂਆਂ ਦਾ ਜੜ੍ਹ ਤੋਂ ਨਾਸ਼ ਕਰ ਦਿੰਦਾ ਹੈ ਡੰਡੀ। ਇਹ ਸਾਡੀ ਰੋਗ ਪ੍ਰਤੀਰੋਧੀ ਸ਼ਕਤੀ ਨੂੰ ਵਧਾਉਂਦਾ ਹੈ। ਗਰਮੀਆਂ ਦੇ ਦਿਨਾਂ ਵਿੱਚ ਤਾਂ ਇਹ ਇੱਕ ਰੈਡੀ ਦਵਾਈ ਦਾ ਕੰਮ ਕਰਦਾ ਹੈ ਡੰਡੀ। ਆਯੁਰਵੇਦ ਵਿੱਚ ਤਾਂ ਕਿਹਾ ਵੀ ਗਿਆ ਹੈ ਕਿ ਦੁਪਹਿਰ ਦੇ ਭੋਜਨ ਤੋਂ ਬਾਅਦ ਲੱਸੀ ਪੀਣਾ ਸਿਹਤ ਲਈ ਬਹੁਤ ਲਾਭਕਾਰੀ ਹੁੰਦਾ ਹੈ ਡੰਡੀ। ਲੱਸੀ ਦੁੱਧ ਅਤੇ ਦਹੀਂ ਦੋਵਾਂ ਦੇ ਮੁਕਾਬਲੇ ਹਲਕੀ ਅਤੇ ਹਾਜ਼ਮਾਕਾਰੀ ਹੁੰਦੀ ਹੈ ਡੰਡੀ। ਜੇਕਰ ਇਸ ਨੂੰ ਗਰਮੀ ਵਿੱਚ ਪੀਤਾ ਜਾਵੇ ਤਾਂ ਇਹ ਸਰੀਰ ਵਿੱਚ ਆਲਸ ਪੈਦਾ ਨਹੀਂ ਕਰਦੀ ਅਤੇ ਇਸ ਨਾਲ ਪੇਟ ਵਿੱਚ ਭਾਰੀਪਣ ਵੀ ਨਹੀਂ ਹੁੰਦਾ ਡੰਡੀ। ਕਮਜ਼ੋਰ ਹਾਜ਼ਮਾ ਸ਼ਕਤੀ ਵਾਲਿਆਂ ਲਈ ਵੀ ਇਹ ਲਾਹੇਵੰਦ ਹੁੰਦੀ ਹੈ ਡੰਡੀ। ਇਸ ਵਿੱਚ ਲੈਕਟਿਕ ਐਸਿਡ ਵਧੇਰੇ ਹੋਣ ਕਾਰਨ ਇਹ ਅੰਤੜੀਆਂ ਵਿੱਚ ਹੋਣ ਵਾਲੀ ਸੜਾਂਦ ਨੂੰ ਰੋਕਦੀ ਹੈ ਡੰਡੀ। ਇਹ ਭੋਜਨ ਨੂੰ ਛੇਤੀ ਹਜ਼ਮ ਹੋਣ ਵਿੱਚ ਵੀ ਸਹਾਇਕ ਹੁੰਦੀ ਹੈ ਡੰਡੀ। ਇਹੀ ਵਜ੍ਹਾ ਹੈ ਕਿ ਡਾਕਟਰ ਪੇਟ ਦੇ ਰੋਗਾਂ ਵਿੱਚ ਇਸ ਨੂੰ ਪੀਣ ਦੀ ਸਲਾਹ ਦਿੰਦੇ ਹਨ ਡੰਡੀ। ਇਸ ਨਾਲ ਕਬਜ਼ ਅਤੇ ਦਸਤ ਦੋਵੇਂ ਹੀ ਸਹੀ ਹੋ ਜਾਂਦੇ ਹਨ ਡੰਡੀ। ਦੁੱਧ ਨੂੰ ਉਬਾਲ ਕੇ ਉਸ ਨੂੰ ਠੰਡਾ ਕਰਨ ਤੋਂ ਬਾਅਦ ਉਸ ਦੀ ਮਲਾਈ ਕੱਢ ਲਈ ਜਾਂਦੀ ਹੈ ਅਤੇ ਦਹੀਂ ਜਮਾਇਆ ਜਾਂਦਾ ਹੈ ਡੰਡੀ। ਦਹੀਂ ਨੂੰ ਮਸਲ ਕੇ ਉਸ ਵਿੱਚੋਂ ਮੱਖਣ ਕੱਢਿਆ ਜਾਂਦਾ ਹੈ ਅਤੇ ਜੋ ਤਰਲ ਪਦਾਰਥ ਬਚ ਜਾਂਦਾ ਹੈ, ਉਸ ਨੂੰ ਲੱਸੀ ਕਿਹਾ ਜਾਂਦਾ ਹੈ ਡੰਡੀ। ਮੱਖਣ ਨੂੰ ਵੱਖਰਾ ਕੱਢ ਕੇ ਰੱਖ ਦਿੱਤਾ ਜਾਂਦਾ ਹੈ ਡੰਡੀ। ਕੁਝ ਲੋਕ ਲੱਸੀ ਵਿੱਚ ਵੀ ਮਲਾਈ ਮਿਲਾ ਕੇ ਉਸ ਦਾ ਸਵਾਦ ਲੈਂਦੇ ਹਨ ਡੰਡੀ। ਦਿਲ ਦੇ ਰੋਗੀਆਂ ਲਈ ਲੱਸੀ ਵਿਸ਼ੇਸ਼ ਤੌਰ ਉੱਤੇ ਲਾਭਕਾਰੀ ਹੁੰਦੀ ਹੈ।